ਆ ਦੇਖੋ ਸਰ, ਅੰਕਲ ਜੀ ਕੋਲ ਵੀ ਆਈਫੋਨ ਹੈ।
अंकल, iPhone पंद्रह लगा रखा?
हाँ जी, iPhone पंद्रह।
कितने का लिया?
एक सौ पच्चीस रुपये।
एक सौ पच्चीस रुपए का?
ਦੇਖਿਆ ਸਰ, ਇੰਨਾ ਸਸਤਾ ਆਈਫੋਨ ਪੰਦਰਾਂ ਪ੍ਰੋ, ਪੰਦਰਾਂ ਪ੍ਰੋ ਲਾ ਰੱਖਿਆ।
ਕਮਾਲ ਹੋ ਭਾਜੀ, iPhone ਪੰਦਰਾਂ Pro ਲਾ ਰੱਖਿਆ ਜੀ?
ਬਿਲਕੁਲ ਜੀ।
ਕਿੰਨੇ ਦਾ ਲੱਤਾ?
ਇੱਕ ਸੌ ਸੱਠ ਸੱਤਰ ਰੁਪਏ ਦਾ ਪੈ ਜਾਂਦਾ ਜੀ।
ਇਹ ਹੋਈ ਕੀ ਜਾਂਦਾ ਯਾਰ?
ਸਰ, ਇੰਨੇ ਸਸਤੇ ਆਈਫੋਨ, ਤਾਂ ਹੀ ਤਾਂ ਮੈਂ ਤੁਹਾਨੂੰ ਕਿਹਾ ਦਵਾ ਦਿਓ ਸਰ ਮੈਨੂੰ।
ਕਮਾਲ ਹੋ ਗਈ ਯਾਰ। ਕੋਈ ਮੋਬਾਈਲ ਵਾਲੀ ਦੁਕਾਨ ਤੇ ਲੈ ਜਾ ਇਹਨੂੰ ਆਈਫੋਨ ਦਵਾਣਾ।
ਭਾਈ, ਇੱਕ ਮਿੰਟ ਜਿਹਾ ਫੋਨ ਤੇ ਗੱਲ ਕਰ ਲਵਾਂ ਮਾੜਾ ਜੀ।
ਸਰ, ਦੇਖ ਲਓ।
ਹੈਲੋ, ਹਾਂਜੀ ਹਾਂਜੀ ਹਾਂਜੀ, ਕਿੱਦਾਂ ਜੀ?
ਉਹ ਭਾਈ, ਦੋ ਮਿੰਟ, ਇੱਕ ਮਿੰਟ, ਇੱਕ ਮਿੰਟ, ਕਿਹੜਾ ਮੋਬਾਈਲ ਆਇਆ ਹੈ?
ਹਾਂਜੀ ਭਾਜੀ, ਇਹ ਭਾਈ ਪੰਦਰਾਂ Pro Max ਆ ਜੀ।
ਆਈਫੋਨ?
ਹਾਂਜੀ ਭਾਜੀ।
ਤੂੰ ਵੀ iPhone ਪੰਦਰਾਂ Pro Max ਲਾ ਰੱਖਿਆ?
ਬਿਲਕੁਲ ਭਾਜੀ, ਪੰਦਰਾਂ Pro Max ਹੈ ਜੀ।
ਸਰ, ਦੇਖੋ ਕਿੰਨਾ ਸਸਤਾ ਵਾ, ਹੁਣ ਤਾਂ ਦਵਾ ਦਿਓ ਜੀ।
ਕਿੰਨੇ ਦਾ ਲੱਤਾ ਵੀਰ ਜੀ?
ਇਹ ਭਾਈ ਦੋ ਸੌ ਵੀਹ ਦਾ ਲਿਆ ਆਪਾਂ।
ਦੋ ਸੌ ਵੀਹ ਰੁਪਏ ਦਾ?
ਹਾਂਜੀ, ਇਹ ਭਾਈ ਸੇਠੀ ਟੈਲੀਕਾਮ ਆ ਜੀ, ਜੈਂਪਰ ਚੱਲਦੇ।
ਕਿੱਥੋਂ? ਉਹ ਭਰਾਵਾ ਲੈ ਚੱਲ ਯਾਰ, ਇਹਨੂੰ ਵੀ ਦਵਾ ਦੀ, ਇੰਨੇ ਸਸਤੇ ਆਈਫੋਨ ਯਾਰ, ਕਮਾਲ ਹੀ ਕੀਤੀ।
ਚਲੋ ਭਾਜੀ, ਚਲੋ ਜੀ, ਚਲੋ ਚਲੋ, ਲਓ ਜੀ, ਚਲੋ।
ਸਰ, ਆ ਦੇਖੋ, ਆ ਵਾ ਸੇਠੀ ਟੈਲੀਕਾਮ, ਜਿੱਥੇ ਇੰਨੇ ਸਸਤੇ ਫੋਨ ਮਿਲਦੇ ਆ।
ਉਹ ਭੀੜ ਹੀ ਬੜੀ ਲੱਗੀ ਅੰਦਰ ਤਾਂ।
ਹੋਰ ਸਰ, ਚਲੋ ਮੈਂ।
ਸਰ, ਸੇਠੀ ਟੈਲੀਕਾਮ ਤੁਹਾਡਾ?
ਹਾਂਜੀ ਹਾਂਜੀ, ਸਾਡਾ ਹੀ ਹੈ ਭਾਜੀ।
ਸਰ, ਇਹ ਕੀ ਕਰ ਰੱਖਿਆ ਹੈ? ਮੈਂ ਦੇਖਦਾ ਆਟੋ ਵਾਲੇ ਕੋਲੇ ਵੀ ਆਈਫੋਨ, ਉਹ ਵੀ ਪੰਦਰਾਂ, ਸਬਜ਼ੀ ਵਾਲੇ ਕੋਲੇ ਵੀ ਆਈਫੋਨ ਪੰਦਰਾਂ।
ਸਾਰਿਆਂ ਨੂੰ
ਹੁਣ ਦੇ ਦੋ
ਇੱਕ ਸੌ ਪੰਦਰਾਂ ਰੁਪਏ ਲਿਆਓ, ਆਈਫੋਨ ਪੰਦਰਾਂ ਲੈ ਜਾਓ।
ਇੱਕ ਸੌ ਪੰਦਰਾਂ ਰੁਪਏ ਚ ਆਈਫੋਨ ਪੰਦਰਾਂ।
ਹਾਂ, ਹਰ ਹੱਥ 'ਚ ਪੰਦਰਾਂ ਪ੍ਰੋ ਲੈ ਲਓ, ਪੰਦਰਾਂ ਪ੍ਰੋ ਤੁਹਾਨੂੰ ਦੇ ਦਾਂਗੇ ਇੱਕ ਸੌ ਪਚਾਸੀ ਰੁਪਏ ਦੇ ਵਿੱਚ। ਪੰਦਰਾਂ ਪ੍ਰੋ ਮੈਕਸ ਲੈ ਲਓ, ਛੱਡੋ ਤੁਸੀਂ ਇਹਨੂੰ, ਪੰਦਰਾਂ ਪ੍ਰੋ ਮੈਕਸ ਨਵਾਂ ਮਾਡਲ ਦੋ ਸੌ ਪੱਚੀ ਰੁਪਏ 'ਚ ਲੈ ਜਾਓ।
ਭਾਜੀ
ਸਾਰੇ ਬਣਾਓ ਬਣਾਓ ਭਾਜੀ, ਕੋਈ ਗੱਲ ਨਹੀਂ, ਦੱਸੋ, ਅਸੀਂ ਤਾਂ ਚੱਲਨੇ, ਦੱਸੋ।
ਭਾਜੀ ਵੀਡੀਓ ਬਣਾਈ ਜੰਨੇ ਜੀ। ਇੱਕ ਸੌ ਪੰਜ ਰੁਪਏ ਦੇ ਵਿੱਚ ਆਈਫੋਨ ਪੰਦਰਾਂ ਇੱਕ ਸੌ ਅਠਾਈ ਜੀ ਬੀ।
ਦੇ ਦਾਂਗੇ। ਹਾਂਜੀ ਹਾਂਜੀ, ਇੱਕ ਸੌ ਅਠਾਈ ਜੀ ਬੀ ਆਈਫੋਨ
ਆਈਫੋਨ ਪ੍ਰੋ ਤੁਸੀਂ ਦੇ ਰਹੇ ਹੋ ਇੱਕ ਸੌ ਪਚਾਸੀ ਰੁਪਏ ਦੇ ਵਿੱਚ।
ਇੱਕ ਸੌ ਪਚਾਸੀ ਰੁਪਏ ਦੇ ਵਿੱਚ,
ਦੋ ਸੌ ਪੰਦਰਾਂ ਰੁਪਏ ਦੇ ਵਿੱਚ ਤਾਂ ਆਈਫੋਨ ਸਭ ਤੋਂ top class.
ਪੰਦਰਾਂ pro Max top class model ਤੁਸੀਂ ਲੈ ਜਾਓ।
ਭਾਜੀ, ਤੁਸੀਂ ਆ ਚੱਕੋ ਇੱਕ ਸੌ ਪੰਦਰਾਂ ਰੁਪਏ ਤੇ ਆ ਆਈਫੋਨ ਮੁੰਡੇ ਨੂੰ ਦਿਓ,
ਹੂੰ ਦੇ ਦਿੰਨੇ ਭਾਈ, ਲਿਆਓ PAN card, Aadhaar card, bank copy ਭਾਈ।
ਉਹ ਤੁਹਾਨੂੰ ਦੇ ਦੇਣੇ ਸਾਰਾ ਕੁਝ। ਤੇ ਆ ਕੱਟੋ ਭਾਜੀ ਉਹ ਆਈਫੋਨ।
ਉਹ ਭਾਜੀ ਪਹਿਲੇ ਆ ਤਾਂ ਫੜੋ, ਇੱਕ ਸੌ ਪੰਦਰਾਂ ਰੁਪਏ ਤੁਹਾਨੂੰ ਦੇ ਦਿੰਨੇ ਆ ਫੋਨ ਵੀ, ਪਹਿਲੇ ਹੋਰ ਆਫਰ ਤਾਂ ਦਿਖਾਈਏ ਤੁਹਾਨੂੰ।
ਹਜੇ ਹੋਰ ਆਫਰ ਵੀ ਹੈ?
ਆਓ ਆਓ ਅੱਗੇ ਇਹ ਤਾਂ।
ਭਾਜੀ, ਉਹੀ ਕਹਿ ਦੋ ਵੀ ਦੇਣਾ ਨਹੀਂ ਹੈ।
ਉਹ ਨਹੀਂ ਨਹੀਂ ਭਾਜੀ, ਉਹ ਵੀ ਦੇਣਾ, ਫੋਨ ਤਾਂ ਦਵਾਂਗੇ, ਨਾਲ ਆਫਰ ਦੱਸਣ ਲੱਗੇ ਆ। ਆਈਫੋਨ ਪੰਦਰਾਂ ਸਾਰੀ ਦੁਨੀਆ ਵੇਚੀ ਜਾਂਦੀ ਆ, ਨਾਲ ਇੱਕ ਤੁਹਾਨੂੰ ਦਸ ਗਿਫਟ ਵੀ ਨਾਲ ਮਿਲਣਗੇ, ਚੈੱਕ ਕਰੋ, ਇਹ ਦਸ ਗਿਫਟ ਫ੍ਰੀ ਆ,
ਆਈਫੋਨ ਪੰਦਰਾਂ ਇੱਕ ਸੌ ਪੰਦਰਾਂ ਰੁਪਏ ਲੈ ਕੇ ਤੁਸੀਂ ਦੇ ਦੋਗੇ, ਨਾਲ ਦਸ ਗਿਫਟਾਂ ਵਾਲੇ।
ਇਹ ਸਾਰੇ ਸਾਰੇ ਨਾਲ ਫ੍ਰੀ ਆ, ਸਭ ਸਭ ਨਾਲ ਭਾਜੀ।
ਭਾਜੀ, ਅਲਟਰਾ ਵਾਚ, ਭਾਜੀ, ਡਿਸਕੋ ਲਾਈਟ, ਭਾਜੀ ਇਹ ਵੀ ਨਾਲ, ਇਹ ਵੀ ਨਾਲ।
ਗਿਣੀ ਜੋ ਭਾਜੀ, ਗਿਣੀ ਜੋ ਸਾਰੇ ਏਅਰਪੋਰਟ ਵੀ, ਸੈਲਫੀ ਨੈਕ ਬੈਂਡ ਵੀ ਫ੍ਰੀ।
ਤੇ ਭਾਜੀ, ਜੇ ਆ ਗੋਲਡ ਵਾਲੀ ਦੇ ਦਿਓ, ਮੈਂ ਤਾਂ ਕਹਿੰਦਾ।
ਭਾਜੀ ਇਹ ਸਾਡਾ ਪੇਜ ਜਿਹੜਾ ਫੋਲੋ ਕਰਕੇ ਆਏਗਾ ਸੇਠੀ ਟੈਲੀਕਾਮ ਦਾ ਇੰਸਟਾਗ੍ਰਾਮ ਤੇ, ਉਹਨੂੰ ਦਵਾਂਗੇ ਇਹ ਨਾਲ।
ਭਾਜੀ, ਇਹ ਤਾਂ ਮੈਂ ਹੁਣੀ ਕਰ ਦੇਣਾ, ਇਹ ਵੀ ਫ੍ਰੀ ਦੇਵੋਗੇ?
ਕਰ ਦਿਓ ਭਾਜੀ, ਫੋਲੋ ਕਰੋ, ਇਹ ਤੁਹਾਨੂੰ ਦਵਾਂਗੇ ਗੋਲਡ ਵਾਚ।
ਭਾਜੀ, ਆ ਜਿਹੜੇ ਹੋਰ ਇੰਨੇ ਫੋਨ ਲਾਈ ਪਏ ਮੈਨੂੰ, ਉਹਦੇ ਬਾਰੇ ਵੀ ਦੱਸ ਹੀ ਦਿਓ ਫਿਰ ਸਾਰਾ ਕੁਝ।
ਭਾਜੀ ਆ ਬਾਕੀ ਫੋਨ ਦੇਖੋ, ਹਾਲੇ ਤਾਂ ਆਫਰ ਬਹੁਤ ਹੈਗੇ ਭਾਜੀ, ਤੁਸੀਂ ਬੜੇ ਟਾਈਮ ਤੇ ਆਏ ਸਾਡੇ ਕੋਲੋਂ। ਆ ਦੇਖੋ ਆਫਰ ਚੈੱਕ ਕਰੋ।
ਜੀ ਜੀ ਜੀ
ਜੇ ਤੁਸੀਂ ਆਈਫੋਨ ਲੈਣਾ ਕੈਸ਼ ਕੈਸ਼ ਲੈਣਾ, ਜੇ ਤੁਸੀਂ ਕਹਿੰਦੇ ਕਿਸ਼ਤਾਂ ਤੇ ਨਹੀਂ ਕਰਾਣਾ, ਕੈਸ਼ ਲੈਣਾ, ਕੈਸ਼ ਦਵਾਂਗੇ ਹਰ ਫੋਨ ਦੇ ਨਾਲ, ਜਿਹੜਾ ਮਰਜ਼ੀ ਲੈ ਲਓ। ਆਈਫੋਨ ਪੰਦਰਾਂ ਸੀਰੀਜ਼ ਦਾ ਇੱਕ ਫੋਨ ਫ੍ਰੀ। ਇਹ ਪੂਰੇ ਜਲੰਧਰ 'ਚ ਨਹੀਂ, ਪੂਰੇ ਪੰਜਾਬ 'ਚ ਨਹੀਂ, ਪੂਰੇ ਇੰਡੀਆ 'ਚ ਕੋਈ ਆਫਰ ਨਹੀਂ ਦਊਗਾ, ਅਸੀਂ ਦਵਾਂਗੇ। ਆਈਫੋਨ ਪੰਦਰਾਂ ਲਓ,
ਆਈਫੋਨ ਪੰਦਰਾਂ ਮਾਰਕੀਟ ਨਾਲੋਂ ਪਹਿਲਾਂ ਤਾਂ ਊਂ ਸਸਤਾ ਦੇਵੋਗੇ, ਉਹਦੇ ਨਾਲ ਇੱਕ ਦਸ ਹਜ਼ਾਰ ਰੁਪਏ ਵਾਲਾ ਫ੍ਰੀ।
ਸਸਤਾ ਵੀ ਦਵਾਂਗੇ, ਦਸ ਹਜ਼ਾਰ ਦਾ ਫੋਨ ਵੀ ਫ੍ਰੀ, ਐਮ ਆਈ the A to with bill G S T ਦੇ ਨਾਲ, ਬਿੱਲ ਵੀ ਇਹਦਾ ਨਾਲ ਮਿਲੇਗਾ।
ਭਾਜੀ, ਕੀ ਹੋ ਗਿਆ? ਹੋ ਕੀ ਗਿਆ?
ਭਾਜੀ ਅਸੀਂ ਦੇ ਰਹੇ ਆਫਰ। ਆਹ ਦੇਖੋ, ਇਹ ਛੱਡੋ, ਆਹ ਵੀਵੋ ਦਾ ਫੋਨ ਲੈ ਲਓ, X hundred, X hundred Pro, ਕਿਹੜਾ ਮਰਜ਼ੀ ਮਾਡਲ ਲੈ ਲਓ, ਹਰ ਫੋਨ ਦੇ ਨਾਲ ਇੱਕ ਫੋਨ ਫ੍ਰੀ।
ਕੀ ਬਾਤ ਹੈ ਜੀ। ਅੱਛਾ ਜੀ, ਫੋਨ ਦੇ ਨਾਲ ਫੋਨ ਫ੍ਰੀ ਦੇਈ ਜਾਂਦੇ ਹੋ
ਫੋਨ ਦੇ ਨਾਲ ਫੋਨ ਫ੍ਰੀ, ਭਾਵੇਂ ਲਓ ਛੋਟਾ ਮਾਡਲ ਵੀ ਉਨੱਤੀ, ਵੀ ਉਨੱਤੀ ਪ੍ਰੋ, ਜਿਹੜਾ ਮਰਜ਼ੀ, ਸਾਰਿਆਂ ਨਾਲ।
ਭਾਜੀ, ਇਹਦਾ ਰੇਟ ਤਾਂ ਕਿਤੇ ਮਾਰਕੀਟ ਨਾਲੋਂ ਵੱਧ ਨਹੀਂ ਕਰ ਰੱਖਿਆ?
ਭਾਜੀ, ਟਰਾਈ ਕਰਕੇ ਆਨਲਾਈਨ ਦੇ ਸੇਮ ਰੇਟਾਂ ਤੇ ਤੁਹਾਨੂੰ ਦਵਾਂਗੇ, ਨਾਲ ਇਹਦਾ ਇਹਦਾ ਬਿੱਲ ਵੀ ਮਿਲੂਗਾ। ਇਹ ਨਹੀਂ ਕਿ ਬਿੱਲ ਨਹੀਂ।
ਭਾਜੀ, ਆਈਫੋਨ ਨਾਲ ਮੋਬਾਈਲ ਕੌਣ ਫ੍ਰੀ ਦਿੰਦਾ ਦੱਸੋ?
ਅਸੀਂ ਦੇ ਰਹੇ ਭਾਜੀ, ਅਸੀਂ ਦੇ ਰਹੇ ਹਾਂ ਭਾਜੀ।
ਭਾਜੀ, ਵੱਧ ਤੋਂ ਵੱਧ ਅੱਜ ਕੱਲ ਵੀਡੀਓ ਦੇਖਦੇ ਆ, ਅਲਟਰਾ ਬਾਅਦ ਚ ਦੇ ਦਿੰਦੇ ਨੇ, ਹੋਰ ਕੀ ਦੇ ਨੇ
ਮੈਂ ਕਿਹਾ ਆਹ ਦੇਖੋ, ਆਹ ਸੈਮਸੰਗ ਦਾ ਫੋਨ ਹੈ ਐਸ ਤੇਈ, ਇਹਨਾਂ ਨਾਲ ਇੱਕ ਫੋਨ ਫ੍ਰੀ, ਇਹਨਾਂ ਇੱਕ ਫ੍ਰੀ।
ਜੀ। ਇਹਦੇ ਨਾਲ ਵੀ ਫ੍ਰੀ।
ਜੇ ਤੁਸੀਂ ਆਹ ਲੇਟੈਸਟ ਮਾਡਲ ਐਸ ਚੌਵੀ ਅਲਟਰਾ, ਇਹਨਾਂ ਦਵਾਂਗੇ ਦੋ ਫੋਨ ਫ੍ਰੀ। ਦੋ ਫੋਨ ਆਵਲੇ ਸਾਡੇ ਕੋਲੋਂ ਨਾਲ ਹੀ।
ਭਾਈ ਸਾਹਿਬ, ਵੀਡੀਓ ਬਣਾਈ ਜਾਂਦੇ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ।
ਬਣਾ ਲਓ, ਬਣਾ ਲਓ ਭਾਈ, ਦੱਸੋ, ਅਸੀਂ ਤਾਂ ਕਹਿੰਦੇ ਲੋਕਾਂ ਨੂੰ।
ਗੱਲਾਂ ਕੀ ਕਰੀ ਜਾਂਦੇ ਯਾਰ ਜੀ।
ਭਾਜੀ, ਆਹ ਕਿਹੜਾ ਮਾਡਲ ਹੈ? ਤੁਸੀਂ ਫੋਲਡ ਜ਼ੈਡ ਫਾਈਵ ਹੈ, ਇਹਨਾਂ ਤਿੰਨ ਫੋਨ ਫ੍ਰੀ ਦੇ ਦਾਂਗਾ ਵਾਲੇ।
ਜ਼ੈਡ ਫਾਈਵ ਫੋਲਡ ਹੈ ਜੀ। ਜੀ, ਉਹ ਰਹਿਣ ਦੋ ਸਰ, ਅਸੀਂ ਨਹੀਂ ਵੀਡੀਓ ਬਣਾਣੀ, ਝੂਠ ਹੀ ਬੋਲੀ ਜਾਂਦੇ ਹੋ, ਕਮਾਲ ਕਰਦੇ ਹੋ ਸਰ।
ਉਹ ਨਹੀਂ ਨਹੀਂ ਭਾਜੀ, ਇੱਧਰ ਆਓ। ਉਹ ਭਾਜੀ ਕਹਿ ਰਹੇ ਆ, ਜੋ ਕਹਿ ਰਹੇ ਆ ਵੀਡੀਓ 'ਚ ਉਹੀ ਦਵਾਂਗੇ।
ਤਿੰਨ ਫੋਨ ਕੌਣ ਫ੍ਰੀ ਦੇਊਗਾ? ਇੱਕ ਮੋਬਾਈਲ ਨਾਲ ਤਿੰਨ ਫੋਨ ਫ੍ਰੀ।
ਤਿੰਨ ਫੋਨ ਫ੍ਰੀ, ਫੋਲਡ ਫਾਈਵ ਲੋ ਕੈਸ਼ ਡੀਲ ਦੇ ਉੱਤੇ, ਤੁਹਾਨੂੰ ਤਿੰਨ ਫੋਨ ਦੇ ਦਾਂਗੇ, ਇੱਕ ਨਹੀਂ।
ਉਹ ਭਾਜੀ, ਮੇਲਾ ਲੱਗ ਜਾਣਾ ਲੋਕਾਂ ਦਾ।
ਭਾਜੀ, ਤੁਸੀਂ ਭੇਜੋ, ਕੋਈ ਖਾਲੀ ਹੱਥ ਨਹੀਂ ਜਾਊ। ਆਹ ਦੇ ਲਓ, ਚਲੋ ਆਹ ਦਾ ਹੋ ਗਿਆ। ਮੈਂ ਤੁਸੀਂ ਕਹਿੰਦੇ ਹੋ ਸੈਮਸੰਗ ਦਾ, ਇਹਦੇ ਨਾਲ Oppo ਦੇ ਮਾਡਲਾਂ ਨਾਲ Oppo ਦਸ, ਦਸ Pro, ਦਸ Pro Plus, ਗਿਆਰਾਂ, ਆ ਨਵੇਂ ਮਾਡਲ ਸਾਰੇ ਹੈਗੇ ਆ। ਇਹਦੇ ਨਾਲ ਵੀ ਇੱਕ ਇੱਕ ਫੋਨ ਦੇ ਦਾਂਗੇ ਫ੍ਰੀ।
ਭਾਜੀ, ਕਿੰਨੇ ਦਿਨਾਂ ਦੀ ਸਕੀਮ ਹੈ, ਨਾਲੇ ਵੀ ਦੱਸ ਦਿਓ।
ਭਾਜੀ, ਇਹ ਚੱਲੂਗਾ ਉਨੱਤੀ ਫਰਵਰੀ ਤੱਕ, ਪੂਰਾ ਫਰਵਰੀ ਦਾ ਮਹੀਨਾ ਚੱਲੂਗੀ ਆਫਰ, ਸਾਰਾ ਪੂਰਾ ਮਹੀਨਾ।
ਉਨੱਤੀ ਫਰਵਰੀ ਤੱਕ।
ਆ ਹੈਗਾ ਫੈਂਟਮ ਫੋਲਡ, ਇਹ ਸਭ ਤੋਂ ਸਸਤਾ ਫੋਨ ਹੈ ਟੈਕਨੋ ਦਾ ਫਲਿੱਪ ਦੇ ਵਿੱਚ, ਇਹਦੇ ਨਾਲ ਵੀ ਇੱਕ ਫੋਨ ਦੇ ਦਾਂਗੇ।
ਹੈ ਕਿੰਨੇ ਦਾ ਸਰ ਜੀ ਇਹ?
ਭਾਜੀ, ਇਹ ਸਸਤਾ ਬਹੁਤ ਹੈਗਾ, ਇਹ ਹੈਗਾ ਬਵੰਜਾ ਹਜ਼ਾਰ ਰੁਪਏ ਦਾ ਸਿਰਫ।
ਇਹਦੇ ਨਾਲ ਵੀ ਫੋਨ ਫ੍ਰੀ।
ਫੋਨ ਫ੍ਰੀ, ਦਸ ਹਜ਼ਾਰ ਰੁਪਏ ਦਾ ਤੁਹਾਨੂੰ ਪੈ ਗਿਆ, ਬਤਾਲੀ ਹਜ਼ਾਰ ਰੁਪਏ ਦਾ ਆ ਹੈਗਾ।
ਕੀ ਬਾਤ ਹੈ ਭਾਜੀ, ਇਹ ਜਿਹੀਆਂ ਸਕੀਮਾਂ ਕਿੱਥੋਂ ਲੈ ਕੇ ਆਏ ਹੋ?
ਹਾਂ
ਮੈਂ ਤਾਂ ਕਦੇ ਸੁਣੀ ਹੀ ਨਹੀਂ ਅੱਜ ਤੱਕ
ਭਾਜੀ, ਇਹੀ ਕਰਕੇ ਤਾਂ ਤੁਸੀਂ ਆਏ ਹੋ ਬੜੇ ਰਾਈਟ ਟਾਈਮ, ਤਾਂ ਹੀ ਤਾਂ ਕਿਹਾ ਤੁਸੀਂ ਦੌੜੀ ਜਾਂਦੇ, ਮੈਂ ਕਿਹਾ ਰੁਕੋ।
ਜੀ।
ਆਹ ਫੋਨ ਹੈਗਾ ਫੈਂਟਮ ਫੋਲਡ ਫਾਈਵ ਟੈਕਨੋ ਦਾ, ਸੱਤਰ ਹਜ਼ਾਰ ਰੁਪਏ ਦਾ ਆਨਲਾਈਨ ਸ਼ੋ ਹੁੰਦਾ, ਨਾਲ ਇਹਦੇ ਵੀ ਦਸ ਹਜ਼ਾਰ ਰੁਪਏ ਦਾ ਫੋਨ ਫ੍ਰੀ।
ਭਾਜੀ, ਜਿਵੇਂ ਆਹ ਫੋਨ ਪਏ ਨੇ ਜੀ,
ਭਾਜੀ, ਜਿਹੜਾ ਮਰਜ਼ੀ ਲਓ, ਇਹਨਾਂ ਨਾਲ ਦਸ ਗਿਫਟ ਹੈ, ਜਿਹੜਾ ਮਰਜ਼ੀ ਫੋਨ ਲੈ ਲਓ, ਅਰੇ ਇਹਨਾਂ ਦਸ ਗਿਫਟ ਹੈਗੇ ਆ।
ਹਰ ਇੱਕ ਦੇ ਨਾਲ ਦਸ ਗਿਫਟ। ਗਿਫਟ ਵੀ ਕੋਈ ਐਸੇ ਵੈਸੇ ਨਹੀਂ ਹੈ, ਟੌਪ ਕਲਾਸ ਗਿਫਟ ਰੱਖੇ ਹੋਏ ਨੇ ਸਾਰੇ।
ਹਾਂ,
ਦਸ ਦਸ ਗਿਫਟ ਤੁਸੀਂ ਲੈ ਕੇ ਜਾਣੇ ਆ। ਕੰਮ ਕੀ ਕਰਨਾ ਹੈ?
ਗਿਣ ਕੇ ਦੇਖ ਲਓ, ਗਿਣ ਕੇ ਗਿਣ ਕੇ ਚੈੱਕ ਕਰੋ ਕਿੰਨੇ ਆ।
ਵੀਡੀਓ ਨੂੰ ਸ਼ੇਅਰ ਕਰਕੇ ਆਣਾ ਹੈ ਤੇ ਸੇਠੀ ਟੈਲੀਕਾਮ ਦਾ ਜਿਹੜਾ ਪੇਜ ਹੈ ਉਸ ਨੂੰ ਫੋਲੋ ਕਰਕੇ ਆਣਾ ਹੈ।
ਉਹ ਫੋਲੋ ਕਰਕੇ ਆਣਾ ਤੇ
ਸੇਠੀ ਟੈਲੀਕਾਮ ਜਲੰਧਰ ਦੇ ਵਿੱਚ ਹੈ।
ਕੈਂਟ ਵਿੱਚ
ਇਹਨੂੰ ਤੁਹਾਨੂੰ ਮੈਂ ਇੱਕ ਵਾਰੀ ਦਿਖਾ ਦੇਣਾ ਸਕਰੀਨ ਦੇ ਉੱਤੇ ਵੀ ਕਿਸ ਤਰ੍ਹਾਂ ਦਾ ਦਿਖਦਾ ਹੈ। ਦੇਖੋ, ਇਹ ਵਾਲਾ ਤੁਸੀਂ ਜਿਹੜਾ ਸ਼ੋਅ ਕਰਕੇ ਆਣਾ, ਮੈਂ ਨਾਲ ਤੁਹਾਨੂੰ ਇੰਸਟਾਗ੍ਰਾਮ ਤੇ ਇਸ ਦਾ ਲਿੰਕ ਵੀ ਦੇ ਦੂੰਗਾ ਜੀ।
ਇੱਥੇ ਸਾਡੇ ਸਾਰੇ ਆਫਰ ਆਉਂਦੇ ਭਾਜੀ, ਹਰ ਇੱਕ ਆਫਰ ਅਸੀਂ ਇੱਥੇ ਪਾਈਦਾ ਆਪਣੇ ਪੇਜ ਦੇ ਉੱਤੇ, ਸਾਰੇ ਸਟੋਰ ਸਭ ਕੁਝ ਆਉਂਦਾ ਇਹਦੇ ਵਿੱਚ।
ਕੀ ਬਾਤ ਹੈ ਭਾਜੀ, ਇੰਨੇ ਸਸਤੇ ਤੁਸੀਂ ਮੋਬਾਈਲ ਜਿਵੇਂ ਇੱਕ ਸੌ ਦਸ, ਇੱਕ ਸੌ ਪੰਦਰਾਂ ਰੁਪਏ ਦੇ ਵਿੱਚ ਤੁਸੀਂ ਆਈਫੋਨ ਦੇਈ ਜਾਂਦੇ ਹੋ ਜੀ।
ਭਾਜੀ ਭਾਜੀ ਇਹ ਸਸਤੇ ਨਹੀਂ ਹੈ, ਅਸੀਂ ਆਪਣਾ ਮਾਰਜਨ ਖਤਮ ਕਰਤਾ। ਹਰ ਫੋਨ ਦੇ ਮਗਰ ਅਸੀਂ ਸਿਰਫ ਸੌ ਤੋਂ ਦੋ ਸੌ ਰੁਪਏ ਦੇ ਖੇਲਦੇ ਪਏ ਆ ਤੇ ਲੋਕਾਂ ਵਾਸਤੇ ਆਫਰ ਹੈ, ਜਿਹੜਾ ਮਰਜ਼ੀ ਆਵੇ, ਕੋਈ ਖਾਲੀ ਹੱਥ ਨਹੀਂ।
ਭਾਜੀ, ਘਰ ਘਰ ਆਈਫੋਨ ਹੋ ਜਾਣਾ,
ਹਰ ਹੱਥ ਵਿੱਚ ਆਈਫੋਨ ਹੋਣਾ ਭਾਜੀ, ਘਰ ਘਰ ਦੇ ਵਿੱਚ ਵੀ ਪੰਜ ਬੰਦੇ ਆ, ਪੰਜਾਂ ਬੰਦਿਆਂ ਦੇ ਹੱਥਾਂ 'ਚ ਆਈਫੋਨ ਹੋਣਗੇ ਆਉਣ ਵਾਲੇ ਟਾਈਮ 'ਚ ਭਾਜੀ, ਸਭ ਨੂੰ ਦਵਾਂਗੇ।
ਸਭ ਦੇ ਕੋਲੇ ਆਈਫੋਨ। ਇੱਕ ਸੌ ਪੰਜ ਰੁਪਏ, ਇੱਕ ਸੌ ਦਸ, ਇੱਕ ਸੌ ਪਚਾਸੀ ਰੁਪਏ ਕੋਈ ਵੱਡੀ ਅਮਾਉਂਟ ਨਹੀਂ ਹੈ। ਕੋਈ ਵੀ ਬੰਦਾ ਜਿਹੜਾ ਕੰਮ ਕਰਨ ਵਾਲਾ ਹੈ, ਆਪਣੇ ਡੇਲੀ ਦੇ ਜਿੰਨੇ ਵੀ ਤੁਹਾਡੀ ਕਮਾਈ ਦੇ ਵਿੱਚੋਂ ਬੜੇ ਈਜ਼ੀਲੀ ਕੱਢ ਸਕਦਾ ਹੈ ਜੀ।
ਆਹ ਵਾਚ ਹੈਗੀ ਮਾਰਕੀਟ 'ਤੇ ਵਿਕਦੀ ਤਿੰਨ ਹਜ਼ਾਰ ਰੁਪਏ ਦੀ ਗੋਲਡ, ਇਹ ਨਾਲ ਫ੍ਰੀ ਦਵਾਂਗੇ ਜੇ ਪੇਜ ਫੋਲੋ ਕਰਕੇ ਆਏਗਾ ਬੰਦਾ।
ਸਭ ਨੂੰ
ਸਭ ਨੂੰ ਫੋਜ ਫੋਲੋ ਸਾਡਾ ਕੀਤਾ ਹੋਵੇ ਤੇ ਵੀਡੀਓ ਸਾਡੀ ਸ਼ੇਅਰ ਕੀਤੀ ਹੋਵੇ
ਜਿਹੜੀ ਇਹ ਵੀਡੀਓ ਤੁਹਾਨੂੰ ਅੱਜ ਦਿਖਾ ਰਹੇ ਹਾਂ, ਇਹ ਵਾਲੀ ਰੀਲ ਇੰਸਟਾਗ੍ਰਾਮ ਦੀ ਇਹ ਰੀਲ ਨੂੰ ਆਪਣੀ ਸਟੋਰੀ ਦੇ ਉੱਪਰ ਮੈਂਸ਼ਨ ਕਰ ਦਿਓ ਔਰ ਸੇਠੀ ਟੈਲੀਕਾਮ ਨੂੰ ਫੋਲੋ ਕਰ ਲਓ।
ਹਰ ਕਸਟਮਰ ਨੂੰ।
ਤੇ ਆਹ ਗਿਫਟ ਇੱਥੋਂ ਆ ਕੇ ਲੈ ਜਿਓ।
ਨਾਲ ਦਵਾਂਗੇ ਹਰ ਫੋਨ ਦੇ ਨਾਲ। ਆਹ ਵਾਚ ਨਹੀਂ ਦਵਾਂਗੇ, ਇਹਦੀ ਜਗ੍ਹਾ ਆ ਦਵਾਂਗੇ, ਆ ਦਵਾਂਗੇ ਸਭ ਨੂੰ, ਸਭ ਨੂੰ।
ਸਭ ਨੂੰ। ਕਿਆ ਬਾਤ ਹੈ ਭਾਜੀ, ਮੌਜਾਂ ਲਗਾਤੀਆਂ ਲੋਕਾਂ ਦੀਆਂ ਤੁਸੀਂ ਤਾਂ।
ਸਾਰਿਆਂ ਲਈ ਆਫਰ।
ਐਡਰੈਸ ਕੀ ਰਹੇਗਾ ਤੁਹਾਡਾ, ਆਉਣਾ ਹੋਵੇ?
ਐਡਰੈਸ ਸਾਡਾ ਹੈਗਾ ਸੇਠੀ telecom, Jalandhar cantt, near Dussehra ground. ਸਭ ਤੋਂ ਮਸ਼ਹੂਰ ਜਗ੍ਹਾ ਨੀਅਰ ਦੁਸਹਿਰਾ ਗਰਾਊਂਡ। ਦੁਸਹਿਰਾ ਗਰਾਊਂਡ ਦੇ ਸਾਹਮਣੇ ਸ਼ਾਪ ਹੈ। ਤਿੰਨ ਸ਼ਾਪਸ ਹੈ ਸਾਡੀਆਂ, ਤਿੰਨਾਂ ਜਿੱਥੇ ਮਰਜ਼ੀ ਆ ਜਾਓ, ਹਰ ਜਗ੍ਹਾ ਤੇ ਆਫਰ ਅਵੇਲੇਬਲ ਹੈ।
ਇੱਕ ਵਾਰ ਮੈਂ ਤੁਹਾਨੂੰ ਫੇਰ ਦੱਸਦਾ, ਆਈਫੋਨ ਅਗਰ ਤੁਸੀਂ E M I ਤੇ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਡੇਲੀ ਦੇ ਇੱਕ ਸੌ ਪੰਜ ਰੁਪਏ ਦੇ ਵਿੱਚ ਆਈਫੋਨ ਮਿਲ ਜੂਗਾ। ਅਗਰ ਤੁਸੀਂ ਕੈਸ਼ ਲੈਣਾ ਚਾਹੁੰਦੇ ਹੋ ਤਾਂ ਹਰ ਇੱਕ ਫੋਨ ਦੇ ਨਾਲ ਇੱਕ ਇਹ ਜਿਹੜਾ ਮੋਬਾਈਲ ਹੈ, ਬਿਲਕੁਲ ਤੁਹਾਨੂੰ ਫ੍ਰੀ ਮਿਲ ਜਾਏਗਾ।
ਫ੍ਰੀ ਦੇਵਾਂਗੇ ਹਰ ਕਸਟਮਰ ਨੂੰ, ਹਰ ਕਸਟਮਰ ਨੂੰ।
ਬਹੁਤ ਹੀ ਜ਼ਿਆਦਾ ਵਧੀਆ ਭਾਜੀ।